ਬੇਹਿੰਮਤੇ ਹੁੰਦੇ ਨੇ ਉਹ ਲੋਕ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਸੀਨਾ ਪਾੜ ਕੇ ਪੱਥਰਾਂ ਦਾ। ਕੁਛ ਇਹੋ ਜਿਹੀ ਜਿਹੜੀ ਉਦਾਹਰਨ ਹੈ ਆ, ਜਿਹੜੀਆਂ ਭੈਣਾਂ ਨੇ ਇਹਨਾਂ ਨੇ ਉਰੇ ਸਟਾਲ ਲਾਈ ਆ, ਉਹ ਇਹਨੂੰ ਸੱਚ ਸਾਬਿਤ ਕਰ ਰਹੀਆਂ ਨੇ। ਲਾਈ ਕਿੱਥੇ ਆ ਪਹਿਲਾਂ ਤੁਹਾਨੂੰ ਇਹ ਦੱਸ ਦਈਏ, ਜਿਹੜਾ ਆਪਣਾ ਸਰਕਾਰੀ ਕਾਲਜ ਦਾ ਗੇਟ ਹੈ ਉਹਦੇ ਬਿਲਕੁਲ ਸਾਹਮਣੇ ਲਾਈ ਹੈ। ਤੇ ਭੈਣ ਨਾਲ ਆਪਾਂ ਗੱਲ ਕਰ ਰਹੇ ਸੀ, ਕਹਿੰਦੇ ਇੱਥੇ ਕਾਲਜ ਤੋਂ ਮੈਂ ਪੜ੍ਹੀ ਹਾਂ, ਸਪੋਰਟਸ ਕੋਟੇ ਦੇ ਵਿੱਚ ਯੂਨੀਵਰਸਿਟੀ ਵੀ ਗਈ ਹਾਂ, ਪਰ ਕੁਝ ਕਾਰਨਾਂ ਕਰਕੇ ਹੁਣ ਜਿਹੜੀ ਹੈਗੀ ਆ ਮੈਨੂੰ ਇਹ ਜਿਹੜੀ ਸਟਾਲ ਲਾਉਣੀ ਪਈ ਆ। ਬਾਕੀ ਸ਼ੌਂਕ ਵੀ ਆ। ਤੇ ਆਪਾਂ ਬਾਕੀ ਗੱਲ ਕਰਦੇ ਹਾਂ ਭੈਣ ਨਾਲ ਕਿ ਕੀ ਕੀ ਇੱਥੇ ਮਿਲਦਾ ਤੇ ਕਿੰਨੇ ਕੁ ਟਾਈਮ ਤੋਂ ਇਹਨਾਂ ਨੇ ਜਿਹੜੀ ਹੈਗੀ ਆ ਸਟਾਲ ਸ਼ੁਰੂ ਕੀਤੀ ਹੋਈ ਆ। ਹਾਂ ਵੀ ਭੈਣੇ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤੇ ਆਹ ਭੈਣ ਹੈ, ਕੀ ਨਾਮ ਹੈ ਭੈਣੇ ਆਪਣਾ? ਨਾਮ ਦੱਸਦੀ ਪਹਿਲਾਂ ਤਾਂ।
ਮੇਰਾ ਨਾਮ ਸੋਮਾ ਕੌਰ ਹੈ ਜੀ।
ਸੋਮਾ ਕੌਰ ਹੈ।
ਹਾਂਜੀ।
ਕਿਹੜੇ ਪਿੰਡ ਤੋਂ?
ਮੇਰਾ ਮਨਵੀ ਪਿੰਡ ਹੈ ਜੀ।
ਮੰਨਵੇਂ ਪਿੰਡ ਹੈ। ਤੇ ਪਹਿਲਾਂ ਤਾਂ ਦਿਖਾ ਦਿਓ ਵੀ ਕੀ ਕੀ ਬਣਾਉਂਦੇ ਨੇ ਤੇ ਕੀ ਕੀ ਬਣਾ ਕੇ ਖਿਲਾਉਂਦੇ ਹੋ।
ਅਸੀਂ ਨਿਊਡਲ ਤੇ ਬਰਗਰ ਬਣਾਉਣੇ ਹੈਗੇ।
ਠੀਕ ਹੈ, ਨਿਊਡਲ ਬਣਾਉਣੇ ਹੋ, ਬਰਗਰ ਬਣਾਉਣੇ। ਕਿੰਨਾ ਕੁ ਟਾਈਮ ਹੋ ਗਿਆ ਭੈਣੇ ਸਟਾਰਟ ਕੀਤੀ ਨੂੰ?
ਅੱਜ ਨੌਵਾਂ ਦਿਨ ਆ ਵੀ ਜੀ ਆਪਾਂ ਨੂੰ।
ਹਾਲੇ ਹੁਣੀ ਕੀਤੀ ਆ ਸਟਾਰਟ, ਹਨਾ?
ਹਾਂਜੀ ਹਾਂਜੀ।
ਤੇ ਫਿਰ ਜਿਹੜੇ ਲੋਕ ਉਰੇ ਆਉਂਦੇ ਨੇ, ਤੁਹਾਡੇ ਕੋਲੇ ਖਾਣ ਆਉਂਦੇ ਨੇ, ਮਤਲਬ ਕਿੰਨਾ ਕੁ ਤਾਂ ਉਹਨਾਂ ਨੂੰ ਤੁਹਾਡਾ ਟੇਸਟ ਵਧੀਆ ਲੱਗਦਾ?
ਹਾਂਜੀ, ਵਧੀਆ ਲੱਗਦਾ ਕਾਫੀ ਜਣੇ ਪਿੰਡਾਂ ਤੋਂ ਜ਼ਿਆਦਾਤਰ ਸਾਡੇ ਕੋਲ ਆ ਰਹੇ ਆ, ਲੋਕਲ ਗਾਹਕ ਵੀ ਸਾਡੇ ਕੋਲ ਵਧੀਆ ਲੱਗ ਗਏ ਸ਼ਾਮ ਟਾਈਮ ਦੇ, ਅਤੇ ਦੁਬਾਰਾ ਰਿਪੀਟ ਵੀ ਹੋ ਰਿਹਾ ਗਾਹਕ ਸਾਡੇ।
ਠੀਕ ਹੈ ਜੀ, ਗਾਹਕ ਰਿਪੀਟ ਵੀ ਹੋ ਰਿਹਾ।
ਹਾਂਜੀ।
ਤੇ ਹੁਣ ਜੇ ਆਪਾਂ ਤੁਹਾਡੇ ਬਾਰੇ ਗੱਲ ਕਰ ਲਈਏ, ਤੁਸੀਂ ਕੀ ਕੀਤਾ ਹੋਇਆ?
ਮੈਂ ਗ੍ਰੈਜੂਏਸ਼ਨ ਕੀਤੀ ਹੈ, BA ਸਾਹਮਣੇ ਵਾਲੇ ਕਾਲਜ 'ਚ ਕੀਤੀ ਹੋਈ ਹੈਗੀ।
ਅੱਛਾ, ਸਰਕਾਰੀ ਕਾਲਜ 'ਚ ਕੀਤੀ ਹੈ ਗ੍ਰੈਜੂਏਸ਼ਨ।
ਕਾਲਜ 'ਚ ਹੀ ਕੀਤੀ ਹੈ, ਹਾਂਜੀ।
ਤੇ ਫਿਰ ਜਿਹੜੀ ਹੁਣ ਤੁਸੀਂ ਸਟਾਲ ਲਾਈ ਆ, ਇਹਦਾ ਕੀ ਕਾਰਨ ਹੈ ਵੀ ਤੁਹਾਨੂੰ ਇਹ ਸਟਾਲ ਜਿਹੜੀ ਲਾਉਣੀ ਪਈ ਆ ਉਰੇ?
ਹਾਂਜੀ। ਕਾਰਨ ਮੇਰੇ ਨਾ ਫਾਦਰ ਸਾਹਿਬ ਢਿੱਲੇ ਰਹਿੰਦੇ ਸੀ ਜੀ।
ਠੀਕ ਹੈ, ਠੀਕ ਹੈ,
ਮੇਰੀ ਮੰਮੀ ਇਕੱਲੇ ਕੰਮ ਕਰਦੇ ਸੀਗੇ ਅਤੇ ਮੈਂ ਸੋਚਿਆ ਵੀ ਉਹਨਾਂ ਦੀ ਕੋਈ ਹੈਲਪ ਕਰ ਲਾਂ ਨਾਲ।
ਓਕੇ, ਮਤਲਬ ਮਾਂ ਦੀ ਹੈਲਪ ਕਰਨ ਦੇ ਲਈ।
ਹਾਂਜੀ। ਹਾਂਜੀ।
ਤੇ ਬਾਕੀ ਖਾਣ ਪੀਣ ਦਾ ਕੁੜੀਆਂ ਨੂੰ ਬਣਾਉਣ ਦਾ ਸ਼ੌਂਕ ਤਾਂ ਹੁੰਦਾ ਹੀ ਆ, ਹਨਾ?
ਹਾਂਜੀ, ਸ਼ੌਂਕ ਵੀ ਹੈ ਮੇਰਾ ਕੁਕਿੰਗ ਦਾ।
ਸ਼ੌਂਕ ਵੀ ਆ।
ਹਾਂਜੀ।
ਤੇ ਫਿਰ ਜਿਵੇਂ ਹੁਣ ਤੁਸੀਂ ਆਹ ਕਾਲਜ 'ਚ ਪੜ੍ਹੇ ਹੋ, ਉਰੇ ਤੁਹਾਨੂੰ ਬਹੁਤ ਜਾਣਨ ਵਾਲੇ ਹਨਾ ਆਉਂਦੇ ਵੀ ਹੋਣਗੇ, ਤੁਹਾਡੀਆਂ ਜਿਹੜੀਆਂ ਫਰੈਂਡਸ ਹੁੰਦੀਆਂ ਹੋਣਗੀਆਂ ਉਹ ਵੀ ਆਉਂਦੀਆਂ ਹੋਣਗੀਆਂ। ਫਿਰ ਆਹ ਸਟਾਲ ਸ਼ੁਰੂ ਕਰਨ ਤੋਂ ਪਹਿਲਾਂ ਇਹ ਨਹੀਂ ਸੋਚਿਆ ਵੀ ਉਹ ਆਉਣਗੀਆਂ ਤੁਹਾਡੇ ਕੋਲ ਆ ਕੇ ਇੱਕ ਤਰ੍ਹਾਂ ਨਾਲ ਮਜ਼ਾਕ ਦਾ ਪਾਤਰ ਵੀ ਬਣ ਜਾਂਦਾ ਬੰਦਾ, ਇਸ ਤਰ੍ਹਾਂ ਦੀਆਂ ਜਿਹੜੇ ਚੈਲੰਜਸ ਨੇ ਉਹ ਤੋਂ ਕਿਵੇਂ ਫਿਰ ਤੁਸੀਂ ਪਾਰ ਪਾਇਆ ਤੇ ਸਟਾਲ ਖੋਲ੍ਹਣ ਬਾਰੇ ਸੋਚਿਆ?
ਹਾਂਜੀ, ਆਉਂਦੇ ਆ। ਨਹੀਂ, ਪਹਿਲਾਂ ਪਹਿਲਾਂ ਲੱਗਿਆ, ਪਰ ਦੇਖਿਆ ਵੀ ਕੋਈ ਕਿਸੇ ਨੂੰ ਦਿੰਦਾ ਤਾਂ ਹੈ ਨਹੀਂ ਅੱਜ ਕੱਲ੍ਹ, ਜੋ ਵੀ ਆਪਦਾ ਕਰਕੇ ਖਾਣਾ ਪੈਂਦਾ ਆ, ਅਤੇ ਸ਼ਰਮ ਤਾਂ ਕੋਈ ਨਹੀਂ, ਕੰਮ ਤਾਂ ਕੋਈ ਛੋਟਾ ਵੱਡਾ ਹੈ ਨਹੀਂ ਗਾ।
ਕੰਮ ਕੋਈ ਛੋਟਾ ਵੱਡਾ ਨਹੀਂ। ਹਾਂ,
ਹਾਂਜੀ, ਅਤੇ ਇਹ ਸੋਚ ਕੇ ਕੁਛ ਆਪਣੇ ਮੇਰੀ ਫਰੈਂਡ ਹੈਗੀ, ਇਹਨੇ ਵੀ ਹੱਲਾਸ਼ੇਰੀ ਦਿੱਤੀ ਅਤੇ ਇਹ ਵੀ ਬਹੁਤ ਮਦਦ ਕਰਦੀ ਹੈਗੀ ਇਹ ਚੀਜ਼ ਕਰਕੇ।
ਠੀਕ ਹੈ ਜੀ। ਅੱਛਾ, ਇਹ ਤੁਹਾਡੇ ਫਰੈਂਡ ਨੇ, ਠੀਕ ਹੈ, ਮਤਲਬ ਬਹੁਤ ਵਧੀਆ ਗੱਲ ਹੈ, ਮਤਲਬ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਨੇ ਫਰੈਂਡ, ਹਨਾ, ਜਿਹੜੇ ਨਾਲ ਸਾਥ ਦਿੰਦੇ ਨੇ।
ਹਾਂਜੀ, ਫਰੈਂਡ ਹੈਗੀ। ਹਾਂਜੀ। ਹਾਂਜੀ ਹਾਂਜੀ ਹੈਗੇ। ਹਾਂਜੀ।
Okay okay okay. ਤੇ ਬਾਕੀ ਫਿਰ ਘਰ ਦੇ ਵਿੱਚ ਕੌਣ ਕੌਣ ਹੈ? ਜਿਵੇਂ ਤੁਸੀਂ ਦੱਸਿਆ ਫਾਦਰ ਹੋ ਗਏ, ਮਦਰ ਹੋ ਗਏ, ਭੈਣ ਭਾਈ ਕਿੰਨੇ ਨੇ?
ਮੇਰੀ ਇੱਕ ਸਿਸਟਰ ਹੈ ਜੀ, ਇੱਕ ਬ੍ਰਦਰ ਹੈਗਾ।
ਇੱਕ ਬ੍ਰਦਰ ਹੈ।
ਹਾਂਜੀ।
ਤੁਸੀਂ ਸਭ ਤੋਂ ਵੱਡੇ ਹੋ ਫਿਰ?
ਨਹੀਂ, ਮੈਂ ਛੋਟੀ ਹਾਂ, ਮੇਰੇ ਤੋਂ ਵੱਡਾ ਮੇਰਾ ਭਰਾ ਹੈ ਜੀ।
ਠੀਕ ਹੈ, ਤੁਸੀਂ ਛੋਟੇ ਹੋ।
ਹਾਂਜੀ। ਹਾਂਜੀ।
ਤੁਸੀਂ ਮਤਲਬ ਐਡਾ ਬੜਾ ਡਿਸੀਜਨ ਲੈ ਲਿਆ, ਆਪਾਂ ਕਹਿ ਦਈਏ ਇੱਕ ਤੁਸੀਂ ਉਦਾਹਰਨ ਹੀ ਹੋ ਜਿਹੜੇ ਅੱਜ ਦੇ ਹਨਾ ਯੂਥ ਆ ਉਹਨਾਂ ਦੇ ਲਈ, ਕਿਉਂਕਿ ਅੱਜ ਕੱਲ੍ਹ ਮੁੰਡੇ ਵੀ ਇਹ ਕੰਮ ਕਰਨ ਤੋਂ ਪਹਿਲਾਂ 100 ਵਾਰੀ ਸੋਚਦੇ ਨੇ, ਪਰ ਤੁਸੀਂ ਕੁੜੀ ਹੋ ਕੇ ਐਡਾ ਬੜਾ ਜਿਹੜਾ ਡਿਸੀਜਨ ਲੈ ਲਿਆ, ਹਨਾ, ਤੇ ਫਿਰ ਆਪਣੇ ਆਪ ਨਾਲ ਜੰਗ ਵੀ ਲੜੀ ਹੋਊਗੀ, ਸੋਚਿਆ ਵੀ ਹੋਊਗਾ ਤੇ ਮੁਸ਼ਕਲਾਂ ਵੀ ਬਹੁਤ ਆਈਆਂ ਹੋਣਗੀਆਂ, ਫਿਰ ਉਹਨਾਂ ਤੋਂ ਕਿਵੇਂ ਪਾਰ ਪਾਇਆ ਇਹ ਸ਼ੁਰੂ ਕਰਨ ਦੇ ਤੋਂ ਪਹਿਲਾਂ?
ਹਾਂਜੀ। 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 ਹਾਂਜੀ।
ਹਾਂਜੀ, ਕਰਿਆ, ਸੰਘਰਸ਼ ਤਾਂ ਬਹੁਤ ਕਰਨਾ ਪਿਆ ਸਟਾਲ ਖੜ੍ਹੀ ਕਰਨ ਵਾਸਤੇ ਸਾਨੂੰ, ਤੇ ਪਰ ਆਪਦੇ ਆਪਦਾ ਮਨ ਸਮਝਾਉਣ ਹੁੰਦਾ, ਮਨ ਸਮਝਾਇਆ ਅਸੀਂ ਨੇ।
ਠੀਕ ਹੈ ਭੈਣੇ, ਮਨ ਸਮਝਾਇਆ, ਫਿਰ ਚੈਲੰਜਸ ਨਾਲ ਲੜੇ ਹੈ।
ਹਾਂਜੀ, ਤੇ ਹਾਂਜੀ।
ਤੇ ਹੁਣ ਜਿਵੇਂ ਅਸੀਂ ਦੇਖ ਰਹੇ ਹਾਂ, ਮਤਲਬ ਤੁਸੀਂ ਬਹੁਤ ਜਿਵੇਂ ਬਰਗਰ ਤਿਆਰ ਕੀਤਾ ਤੇ ਬਹੁਤ ਟੇਸਟ ਵੀ ਇਹਨਾਂ ਦਾ ਬਹੁਤ ਵਧੀਆ, ਜਿਹੜੇ ਲੋਕ ਖਾ ਕੇ ਜਾਂਦੇ ਨੇ, ਅਸੀਂ ਵੀ ਦੇਖਿਆ ਉਰੇ ਹਨਾ, ਅਸੀਂ ਵੀ ਟੇਸਟ ਕਰਕੇ ਦੇਖਿਆ, ਵਧੀਆ ਟੇਸਟ ਹੁੰਦਾ। ਤੇ ਹਲੇ ਫਿਲਹਾਲ ਬਰਗਰ ਹੀ ਸ਼ੁਰੂ ਕੀਤਾ, ਨਾਲ ਨਿਊਡਲ ਹੁੰਦੇ ਨੇ ਹਨਾ।
ਹਾਂਜੀ, ਬਰਗਰ ਸ਼ੁਰੂ। ਹਾਂਜੀ, ਨਿਊਡਲ ਹੁੰਦੇ ਹੈਗੇ।
ਤੇ ਫਿਰ ਇਨ ਫਿਊਚਰ ਚ ਕੀ ਸੋਚਿਆ ਵੀ ਕਿਵੇਂ?
ਸਰ, ਅਸੀਂ ਵਾਅਦਾ ਕਰਦੇ ਵੀ ਇੱਕ ਜਿਹੜਾ ਟੇਸਟ ਅਸੀਂ ਵੱਧ ਤੋਂ ਵੱਧ ਵਧੀਆ ਦੇਣ ਦੀ ਕੋਸ਼ਿਸ਼ ਕਰਦੇ ਹੈਗੇ। ਹੁਣ ਵੀ ਵਧੀਆ ਦੁਬਾਰਾ ਸਾਡੇ ਕੋਲ ਵਿਜ਼ਿਟ ਕਰਦੇ ਜਿਹੜੇ ਇੱਕ ਵਾਰ ਖਾ ਕੇ ਜਾਂਦੇ ਹੈਗੇ, ਅਤੇ ਇਨ ਫਿਊਚਰ ਅਸੀਂ ਕੰਮ ਵਧਾਉਣ ਬਾਰੇ ਵੀ ਸੋਚਦੇ ਹੈਗੇ।
ਹੂੰ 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 ਠੀਕ ਹੈ, ਠੀਕ ਹੈ, ਠੀਕ ਹੈ। ਕੰਮ ਵਧਾਉਣ ਬਾਰੇ ਵੀ ਸੋਚੋਗੇ।
ਹਾਂਜੀ।
ਨਹੀਂ, ਵਧੀਆ ਗੱਲ ਹੈ, ਬਹੁਤ ਵਧੀਆ ਗੱਲ ਹੈ।
ਹਾਂਜੀ।
ਤੇ ਦੋਸਤੋ, ਭੈਣ ਕੋਲੇ ਆ ਕੇ ਆਪਾਂ ਨੂੰ ਦੋ ਤਿੰਨ ਇਹੋ ਜਿਹੀਆਂ ਉਦਾਹਰਨਾਂ ਪਤਾ ਲੱਗੀਆਂ ਨੇ। ਇੱਕ ਤਾਂ ਦੇਖੋ ਦੋਸਤ ਆ ਇਹਨਾਂ ਦੀ, ਦੋਸਤ ਇਹਨਾਂ ਦੇ ਨਾਲ ਆ ਹਨਾ, ਵੀ ਦੋਸਤ ਨੇ ਸਾਥ ਦਿੱਤਾ। ਨਹੀਂ ਮਾੜਾ ਟਾਈਮ ਪੈਣ ਤੇ ਵੈਸੇ ਹੀ ਦੋਸਤ ਛੱਡ ਜਾਂਦੇ ਨੇ, ਪਰ ਅੱਜ ਇਹਨਾਂ ਦੀ ਜਿਹੜੀ ਦੋਸਤ ਆ ਇਹਨਾਂ ਦੇ ਨਾਲ ਸਟਾਲ ਤੇ ਖੜੀ ਆ ਨਾ। ਨੰਬਰ 2 ਤੇ ਵੀ ਦੇਖ ਲਓ ਭੈਣ ਨੇ ਫੀਮੇਲ ਹੁੰਦੇ ਹੋਏ ਹਨਾ, ਕੁੜੀ ਹੁੰਦੇ, ਵੈਸੇ ਤਾਂ ਕੁੜੀਆਂ ਅੱਜ ਕੱਲ੍ਹ ਮੁੰਡਿਆਂ ਤੋਂ ਬਹੁਤ ਅੱਗੇ ਨੇ, ਪਰ ਫਿਰ ਵੀ ਇਹਨਾਂ ਨੇ ਐਡਾ ਹੌਸਲਾ ਕਰਕੇ ਜਿਹੜੀ ਉਰੇ ਸਟਾਲ ਖੋਲੀ ਆ, ਲੋਕ ਇਹਨਾਂ ਬਾਰੇ ਕੀ ਕਹਿਣਗੇ ਕੀ ਨਹੀਂ, ਉਹ ਸਾਰਾ ਕੁਝ ਉਹਦੇ ਨਾਲ ਜੰਗ ਲੜ ਕੇ ਜਿਹੜਾ ਇਹਨਾਂ ਨੇ ਉਰੇ ਸਟਾਲ ਖੋਲੀ ਆ।
ਬਰਗਰ ਦੇ ਦਿਓ।
ਪਲੱਸ ਜਿਹੜਾ ਹੈਗਾ ਜ਼ਿੰਮੇਵਾਰੀ, ਦੇਖੋ ਕਿੱਡੀ ਜ਼ਿੰਮੇਵਾਰੀ ਭੈਣ ਨੇ ਚੱਕੀ ਆ। ਤਾਂ ਇਸ ਕਰਕੇ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਪਹਿਲਾਂ ਤਾਂ ਵੀਡੀਓ ਨੂੰ ਵੀ ਸ਼ੇਅਰ ਕਰੀਏ ਤੇ ਭੈਣ ਕੋਲੇ ਵਿਜ਼ਿਟ ਵੀ ਕਰੀਏ, ਇਹਨਾਂ ਕੋਲੇ ਇਹਨਾਂ ਦਾ ਟੇਸਟ ਕਰੀਏ। ਬਾਕੀ ਜਿਵੇਂ ਵੀ ਹੋਣਗੇ, ਇਹਨਾਂ ਨੇ ਵਾਅਦਾ ਵੀ ਕੀਤਾ ਹਨਾ, ਕਹਿੰਦੇ ਅਸੀਂ ਆਪਦੇ ਟੇਸਟ ਨੂੰ ਹੋਰ ਸੁਧਾਰਾਂਗੇ, ਨਵੀਆਂ ਨਵੀਆਂ ਆਈਟਮਾਂ ਵੀ ਲੈ ਕੇ ਆਵਾਂਗੇ।
ਹਾਂਜੀ।
ਤੇ ਤੁਹਾਡੇ ਤੋਂ ਵੀ ਅਸੀਂ ਇਹੀ ਉਮੀਦ ਕਰਦੇ ਹਾਂ ਵੀ ਤੁਸੀਂ ਵੀਡੀਓ ਸ਼ੇਅਰ ਕਰੋਗੇ, ਨਾਲ ਇਹਨਾਂ ਕੋਲੇ ਵਿਜ਼ਿਟ ਵੀ ਕਰਕੇ ਜਾਓਗੇ ਹਨਾ। ਤੇ ਭੈਣੇ ਸੁਨੇਹਾ ਦੇ ਦੀ ਲਾਸਟ ਦੇ ਵਿੱਚ ਜਿਹੜੇ ਲੋਕ ਤੁਹਾਨੂੰ ਦੇਖਣਗੇ ਉਹਨਾਂ ਦੇ
ਸੁਨੇਹਾ ਵੀ ਜੀ ਇਹੀ ਆ ਵੀ ਕਰਨ ਨੂੰ ਤਾਂ ਆਪਾਂ ਬਾਹਰੇ ਵੀ ਕਿਤੇ ਵੀ ਕੰਮ ਕਰ ਸਕਦੇ ਸੀ, ਕੋਈ ਨੌਕਰੀ ਵੀ 7-8 ਹਜ਼ਾਰ ਰੁਪਏ ਤੱਕ ਮਿਲ ਜਾਂਦੀ ਹੈਗੀ ਉਰੇ। ਤੇ ਮੈਨੂੰ ਐਂ ਵੀ ਉਰੇ ਆਪਣਾਪਨ ਹੈਗਾ ਵੀ ਉਰੇ ਆਪਣੇ ਉਰੇ ਜਾਣ ਪਛਾਣ ਵੀ ਬਹੁਤ ਆ।
ਵੀ ਆਪਣਾ ਕੰਮ ਕਰਨ ਦੀ ਇੱਕ ਜਿਹੜੀ ਹੈਗੀ ਇੱਛਾ ਸੀਗੀ।
ਇੱਛਾ, ਹਾਂਜੀ, ਇੱਛਾ ਸੀਗੀ, ਤੇ ਕੁਛ ਐਂ ਵੀ ਅਸੀਂ ਉਮੀਦ ਵੀ ਰੱਖਦੇ ਵੀ ਸਾਡੇ ਆਲੇ ਦੁਆਲੇ ਦੇ ਮਲੇਰਕੋਟਲੇ ਜ਼ਿਲ੍ਹੇ ਦੇ ਖਾਸ ਤੌਰ 'ਤੇ ਵੀ ਲੋਕ ਸਾਡਾ ਸਾਥ ਵੀ ਦੇਣਗੇ।
ਹਾਂਜੀ ਹਾਂ,
ਅਸੀਂ ਕਹਿਣਾ ਚਾਹੁੰਦੇ ਹਾਂ।
ਠੀਕ ਹੈ ਜੀ, ਬਹੁਤ ਵਧੀਆ ਗੱਲ ਹੈ।
ਹਾਂਜੀ।
ਮਤਲਬ ਉਮੀਦ ਕਰਦੇ ਹਾਂ ਵੀ ਜਿਹੜੀ ਤੁਹਾਡੀ ਉਮੀਦ ਹੈ, ਲੋਕ ਉਦੋਂ ਸੁਣ ਕੇ ਤੁਹਾਨੂੰ ਦੇਖ ਕੇ ਤੁਹਾਡੇ ਕੋਲ ਵਿਜ਼ਿਟ ਜ਼ਰੂਰ ਕਰਨਗੇ ਹਨਾ।
ਹਾਂਜੀ। ਹਾਂਜੀ।
ਤੇ ਬਾਕੀ ਉਰੇ ਆ ਕੇ ਜਾਓ, ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਭੈਣ ਦਾ ਵੱਧ ਤੋਂ ਵੱਧ ਆਪਾਂ ਸਾਥ ਦੇ ਸਕੀਏ। ਅਗਰ ਇਸ ਤਰ੍ਹਾਂ ਦਾ ਕੋਈ ਹੌਸਲਾ ਇਨੀਸ਼ੀਏਟਿਵ ਕੋਈ ਲੈਂਦਾ ਤਾਂ ਬਹੁਤ ਵੱਡੀ ਗੱਲ ਹੈ।
ਸਟਾਲ ਲਾਈ ਆ।
ਇਸ ਕਰਕੇ ਵਿਜ਼ਿਟ ਜ਼ਰੂਰ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਓ। ਜਦੋਂ ਇਹ ਰੇਹੜੀ ਨੂੰ ਅੱਗੇ ਵਧਾਉਣਗੇ, ਆਪਾਂ ਇਹਨਾਂ ਨਾਲ ਵੀ ਵਾਅਦਾ ਕਰਦੇ ਹਾਂ, ਫਿਰ ਆਪਾਂ ਇਹਨੂੰ ਕਵਰ ਕਰਕੇ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਮਿਲਦੇ ਹਾਂ ਇਹਨਾਂ ਦੀ ਹੋਰ ਵੀਡੀਓ ਦੇ ਨਾਲ ਬਹੁਤ ਜਲਦ। ਧੰਨਵਾਦ ਜੀ।